ਹਾਂਜੀ ਅਮਨ ਭੈਣ ਜੀ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ?
ਹਾਂਜੀ ਜੀ, ਸਾਰਿਆਂ ਦਾ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪ ਦੀ ਅਮਨਦੀਪ ਕੌਰ ਔਜਲਾ ਤੇ ਅੱਜ ਮਾਨ ਸਰਕਾਰ ਵੱਲੋਂ ਕੈਂਪ ਲੱਗ ਰਿਹਾ ਮੇਰੇ ਪਿੰਡ ਔਜਲਾ ਬਨਵਾਲੀ ਵਿਖੇ।
ਪਿੱਛੇ ਕਰੋ। ਪਿੱਛੇ ਹੋ ਜਾਓ, ਪਿੱਛੇ ਪਿੱਛੇ।
ਬਹੁਤ ਹੀ ਵਧੀਆ ਤਰੀਕੇ ਨਾਲ ਸ਼ਾਂਤਮਈ ਤਰ੍ਹਾਂ ਨਾਲ ਕੈਂਪ ਚੱਲ ਰਿਹਾ। ਬਹੁਤ ਹੀ ਤਰ੍ਹਾਂ ਦੇ ਲੋਕਾਂ ਦੇ ਕੰਮਕਾਰ ਹੋ ਰਹੇ ਆ। ਕੰਮਕਾਰ ਵਿੱਚ ਕਾਫੀ ਵਧੀਆ ਰਿਸਪੌਂਸ ਮਿਲ ਰਿਹਾ। ਸਾਰੇ ਹੀ ਪਬਲਿਕ ਬਹੁਤ ਇਸ ਚੀਜ਼ ਨੂੰ ਖੁਸ਼ ਹੈ ਜੀ। ਸਾਰਿਆਂ ਦਾ ਧੰਨਵਾਦ।
ਠੀਕ ਹੈ। ਹਾਂਜੀ, ਸਾਡੇ ਪਿਆਰੇ ਭਾਜੀ, ਦੱਸੋ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਮੁਹਿੰਮ ਚੱਲਦੀ ਹੈ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ, ਸਰਕਾਰ ਤੁਹਾਡੇ ਦੁਆਰ, ਅੱਜ ਉਹਦੇ ਤਹਿਤ ਪਿੰਡ ਔਜਲਾ ਬਨਵਾਲੀ ਤੇ ਔਜਲਾ ਜੋਗੀ ਦੋਨਾਂ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਲੋਕਾਂ ਦੇ ਜਿਹੜੇ ਕੰਮ ਆ ਉਹ ਕੀਤੇ ਜਾ ਰਹੇ ਆ, ਜਿਹਦੇ ਵਿੱਚ ਲੋਕ ਕਾਫੀ ਖੁਸ਼ ਹੈ ਔਰ ਲੋਕ ਇਸ ਗੱਲ ਨੂੰ ਬਹੁਤ ਵਧੀਆ ਮਹਿਸੂਸ ਕਰ ਰਹੇ ਆ ਕਿ ਜੋ ਵਾਅਦੇ ਇਹਨਾਂ ਨੇ ਕੀਤੇ ਸੀ ਕਿ ਘਰ ਘਰ ਜਾ ਕੇ ਜਿਹੜੀ ਸਰਕਾਰ ਲੋਕਾਂ ਦੇ ਕੰਮ ਕਰੇਗੀ, ਅੱਜ ਉਹੀ ਵਾਕਈ ਦੇਖ ਰਹੇ ਆ। ਕਾਫੀ ਸੰਗਤ ਜਿਹੜੀ ਆਪਣੇ ਕੰਮ ਕਰਵਾ ਕੇ ਜਾ ਰਹੀ ਹੈ, ਕਿਸੇ ਦੇ ਸਰਟੀਫਿਕੇਟ, ਕਿਸੇ ਦਾ ਕੋਈ ਹੋਰ ਵੋਟਾਂ ਦੀ ਸੁਧਾਈ ਜਾਂ ਕੋਈ ਤਰ੍ਹਾਂ ਦੇ ਜਿਹੜੇ 44 ਤਰ੍ਹਾਂ ਦੇ ਕੰਮ ਹੈ ਉਹ ਕਰਵਾ ਰਹੇ ਆ, ਲੋਕ ਆ ਕੇ ਕਰਵਾ ਰਹੇ ਆ ਸਾਰੇ। ਬਾਕੀ ਸਾਡੇ ਔਜਲਾ ਬਨਵਾਲੀ ਦੇ ਸੈਕਟਰੀ ਅਮਨਦੀਪ ਕੌਰ ਔਜਲਾ ਜੀ, ਔਜਲਾ ਜੋਗੀ ਦੇ ਸੈਕਟਰੀ ਜੈਲ ਸਿੰਘ ਫੌਜੀ ਜੀ, ਸਾਡੇ ਪਿੰਡ ਢਪਈ ਦੇ ਜਿਹੜੇ ਸੈਕਟਰੀ ਕਮੇਟੀ ਦੇ ਸਾਡੇ ਲਖਵੀਰ ਸਿੰਘ ਬਿੱਲੂ ਜੀ, ਸਾਡੇ ਸਰਪੰਚ ਸਾਹਿਬ, ਚੇਅਰਮੈਨ ਮਾਰਕੀਟ ਕਮੇਟੀ ਜਗਜੀਤ ਸਿੰਘ ਬਿੱਟੂ ਜੀ, ਸੁੱਖ ਜੀ, ਗੌਰਵ ਕੰਡਾ ਜੀ, ਸਾਰੇ ਇੱਥੇ ਪਹੁੰਚੇ ਆ ਔਰ ਲੋਕਾਂ ਤੋਂ ਪੁੱਛਿਆ, ਲੋਕ ਬਹੁਤ ਖੁਸ਼ ਨੇ। ਲੋਕ ਬਹੁਤ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਇਹ ਜਿਹੜੇ ਕੰਮ ਬਹੁਤ ਵਧੀਆ ਹੋ ਰਹੇ ਆ, ਜਿਹੜੇ ਲੋਕਾਂ ਦੇ ਕੰਮ ਘਰ ਘਰ ਜਾ ਕੇ ਹੋ ਰਹੇ ਆ। ਸੋ ਅਸੀਂ ਵੀ ਆਪਣੇ ਵੱਲੋਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਮੇਰੇ ਬਲਾਕ ਦੇ ਵਿੱਚ ਇਹ ਤੀਸਰਾ ਕੈਂਪ ਜਿਹੜਾ ਲੱਗਾ ਹੋਇਆ।
ਬੋਲਣਾ ਕੋਈ?
ਸੋ ਬਹੁਤ ਬਹੁਤ ਧੰਨਵਾਦ ਸਾਡੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ।
ਇਹ ਸਾਡੇ ਸਰਪੰਚ ਸਾਹਿਬ ਆ ਜੀ ਔਜਲਾ ਬਨਵਾਲੀ ਦੇ, ਇਹ ਸਾਡੇ ਬਿੱਟੂ ਭਾਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਰੂਟੀਨ ਦੇ ਵਿੱਚ ਪਿੰਡ ਔਜਲਾ ਜੋਗੀ ਦੇ ਵਿੱਚ ਇੱਥੇ ਕੈਂਪ ਲੱਗਾ ਹੈ ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ। ਇੱਥੇ ਵੀ ਅਸੀਂ ਰਾਊਂਡ ਕੱਢਣ ਆਏ ਹੈਗੇ ਹਾਂ, ਦੇਖਦੇ ਪਏ ਹੈਗੇ ਹਾਂ, ਪ੍ਰਸ਼ਾਸਨ ਬੈਠਾ ਹੈਗਾ ਇੱਥੇ ਸਾਰੇ ਦਾ, ਪਰ ਲੋਕ ਆ ਰਹੇ ਆ। ਲੋਕਾਂ ਨੂੰ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ 44 ਸਹੂਲਤਾਂ ਦਿੱਤੀਆਂ ਗਈਆਂ, ਉਹਨਾਂ ਦੇ ਤਹਿਤ ਆਪਣੇ ਆਪਣੇ ਕੰਮ ਕਰਵਾ ਰਹੇ ਹੈਗੇ ਆ। ਪਰ ਲੋਕ ਇਸ ਮੁਹਿੰਮ ਦੇ ਲਈ ਸਰਕਾਰ ਦਾ ਬਹੁਤ ਧੰਨਵਾਦ ਵੀ ਕਰਦੇ ਪਏ ਆ। ਇਹ ਖੁਸ਼ ਵੀ ਆ ਬਹੁਤ ਵੀ ਸਰਕਾਰ ਨੇ ਇਹ ਜਿਹੜਾ ਪਹਿਲ ਕਦਮੀ ਹੈਗੀ ਆ ਕੀਤੀ ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਿਹੜੀ ਇਹ ਪਹਿਲ ਕਦਮੀ ਕੀਤੀ ਹੈ, ਉਹਦਾ ਧੰਨਵਾਦ ਵੀ ਕਰਦੇ ਹੈਗੇ ਆ ਔਰ ਬਹੁਤ ਜ਼ਿਆਦਾ ਲੋਕ ਸੰਤੁਸ਼ਟ ਹੈਗੇ ਇਸ ਕੰਮ ਤੋਂ। ਜਿਹੜੇ ਗਰੀਬ ਲੋਕ ਆ ਪਿੰਡਾਂ ਵਿੱਚੋਂ, ਆਪਣਾ ਦਿਹਾੜੀ ਦੱਪੇ ਕਰਨ ਵਾਲੇ ਬੰਦੇ ਹੈਗੇ, ਜਿਨ੍ਹਾਂ ਕੋਲ ਦੂਰ ਨਹੀਂ ਜਾਇਆ ਜਾਂਦਾ, ਸੁਵਿਧਾ ਸੈਂਟਰ ਨਹੀਂ ਜਾਇਆ ਜਾਂਦਾ, ਉਹਨਾਂ ਦੇ ਕੋਲ ਅੱਜ ਇਹ ਮੌਕਾ ਹੈਗਾ। ਮੈਂ ਅਪੀਲ ਕਰਦਾ, ਜਿੱਥੇ ਵੀ ਕਿਤੇ ਕੈਂਪ ਲੱਗਦਾ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ, ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਉੱਥੇ ਪਹੁੰਚ ਕੇ ਆਪਣੇ ਜਿਹੜੇ ਵੀ ਕੰਮ ਹੈਗੇ ਆ, 44 ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੁਵਿਧਾ ਸੈਂਟਰ ਦੇ ਰਿਗਾਰਡਿੰਗ ਹੈਗੀਆਂ, ਜਾਂ ਵੋਟ ਬਣਨੀ ਹੈਗੀ ਆ, ਕੋਈ ਆਧਾਰ ਕਾਰਡ ਦੇ ਵਿੱਚ ਕੋਈ ਨਾਮ ਚੇਂਜ ਕਰਾਉਣਾ, ਕੋਈ SCBC ਦਾ ਸਰਟੀਫਿਕੇਟ ਬਣਾਉਣਾ ਹੈਗਾ, ਠੀਕ ਹੈ ਨਾ, ਕੋਈ ਜਨਰਲ ਕੈਟਾਗਰੀ ਦਾ ਸਰਟੀਫਿਕੇਟ ਬਣਾਉਣਾ ਹੈਗਾ, ਕੋਈ ਮੈਰਿਜ ਸਰਟੀਫਿਕੇਟ ਬਣਾਉਣਾ ਹੈਗਾ, ਇਹ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਇੱਥੇ ਮਿਲਦੀਆਂ। ਆਲਰੇਡੀ ਨਾਲ ਮੈਡੀਕਲ ਕੈਂਪ ਵੀ ਲੱਗਾ ਹੋਇਆ ਨਾਲ, ਔਰ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਇਹ ਸਰਕਾਰ ਵੱਲੋਂ ਦਿੱਤੀਆਂ ਗਈਆਂ। ਸੋ ਲੋਕਾਂ ਨੂੰ ਬੇਨਤੀ ਕਰਾਂਗਾ, ਆਓ, ਜਿੱਥੇ ਜਿੱਥੇ ਵੀ ਕੈਂਪ ਲੱਗਦੇ ਆ, ਵੱਧ ਤੋਂ ਵੱਧ ਲੋਕ ਆਪਣਾ ਆ ਕੇ ਕੰਮ ਕਰਵਾਓ ਔਰ ਸਰਕਾਰ ਵੱਲੋਂ ਚਲਾਈ ਮੁਹਿੰਮ ਦਾ ਇਹ ਫਾਇਦਾ ਲੈਣ। ਧੰਨਵਾਦ ਜੀ।
ਇਹ ਸਾਰੇ ਨੇ, ਇਹ ਸਾਡੇ ਸਰਪੰਚ ਸਾਹਿਬ ਹੈ ਜੀ ਔਜਲਾ ਬਨਵਾਲੀ ਦੇ।
ਤੇ ਚਾਰਜ ਉੱਤੇ ਸਾਰੇ ਹੀ ਹੈਗੇ, ਚੇਅਰਮੈਨ, MC, ਚੇਅਰਮੈਨ ਸਾਰੇ।
ਰੋਟਰੀ ਕਲੱਬ ਕਪੂਰਥਲਾ ਇਲੀਟ ਵੱਲੋਂ ਸਮਾਜ ਸੇਵਾ ਦੇ ਕਾਰਜਾਂ ਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਹੋਰ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਵੀਲਚੇਅਰ ਔਰ ਜਿਹੜੇ ਹਸਪੀਟਲ 'ਚ ਯੂਜ਼ ਹੁੰਦੇ ਆ ਬੈੱਡ, ਉਹਨਾਂ ਦਾ ਇੱਕ ਬੈਂਕ ਸਥਾਪਿਤ ਕੀਤਾ ਅੱਜ ਕਪੂਰਥਲੇ 'ਚ। ਤੇ ਅਸੀਂ ਇਹ ਤੁਹਾਨੂੰ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹਾਂਗੇ ਵੀ ਜਦੋਂ ਕਿਸੇ ਨੂੰ ਕੋਈ ਸਰੀਰਕ ਕਸ਼ਟ ਕਿਸੇ ਦੇ ਪਰਿਵਾਰਕ ਮੈਂਬਰ ਨੂੰ ਆਉਂਦਾ, ਤਾਂ ਉਹਨਾਂ ਨੂੰ ਬਹੁਤ ਇਸ ਚੀਜ਼ ਦੀ ਸਮੱਸਿਆ ਹੁੰਦੀ ਵੀ ਘਰ ਦੇ ਵਿੱਚ ਮਰੀਜ਼ ਦੀ ਦੇਖਭਾਲ ਕਰਨ ਲਈ ਹਸਪਤਾਲ ਵਰਗੇ ਬੈੱਡ ਦੀ ਜ਼ਰੂਰਤ ਹੁੰਦੀ ਹੈ ਜਾਂ ਮਰੀਜ਼ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਿਜਾਣ ਲਈ ਵੀਲਚੇਅਰ ਦੀ ਜ਼ਰੂਰਤ ਹੁੰਦੀ ਹੈ, ਤੇ ਉਹ ਆਪਾਂ ਨੂੰ ਹਸਪਤਾਲਾਂ ਤੋਂ ਇਲਾਵਾ ਬਾਹਰੋਂ ਜਾਂ ਮਹਿੰਗੇ ਮੁੱਲ 'ਚ ਖਰੀਦਣੀਆਂ ਪੈਂਦੀਆਂ ਤੇ ਜਾਂ ਉਹਨਾਂ ਦਾ ਕਿਸੇ ਔਖੇ ਸੌਖੇ ਹੋ ਕੇ ਇੰਤਜ਼ਾਮ ਕਰਨਾ ਪੈਂਦਾ। ਪਰ ਹੁਣ ਰੋਟਰੀ ਕਲੱਬ ਇਲੀਟ ਵੱਲੋਂ ਆਪਣੇ ਸਹਿਯੋਗੀ ਦਾਨੀ ਸੱਜਣਾ ਦੀ ਮਦਦ ਦੇ ਨਾਲ ਦੋ ਜੋ ਹੈ ਹਸਪਤਾਲ 'ਚ ਵਰਤੋਂ ਆਉਣ ਵਾਲੇ ਬੈੱਡ, ਜਿਹੜੇ ਕਿ ਮੂਵੇਬਲ ਹੁੰਦੇ ਹਨ, ਮਰੀਜ਼ ਨੂੰ ਉੱਪਰ ਥੱਲੇ ਬਿਠਾਉਣ ਲਈ ਔਖ ਨਹੀਂ ਹੁੰਦੀ, ਉਹ ਲਿਆ ਕੇ ਰੱਖੇ ਗਏ ਹਨ ਤੇ ਦੋ ਵੀਲਚੇਅਰ ਜੋ ਹੈ ਰੋਟਰੀ ਕਲੱਬ ਇਲੀਟ ਵੱਲੋਂ ਇਹ ਲਿਆਂਦੀਆਂ ਗਈਆਂ ਹਨ। ਤੇ ਅਸੀਂ ਤੁਹਾਡੇ ਰਾਹੀਂ ਇਹ ਸੋਸ਼ਲ ਮੀਡੀਆ ਰਾਹੀਂ ਇਹ ਲੋਕਾਂ ਨੂੰ, ਇਹ ਜਨਤਾ ਨੂੰ ਦੱਸਣਾ ਚਾਹੁੰਦੇ ਵੀ ਜਦੋਂ ਵੀ ਕਿਸੇ ਲੋੜਵੰਦ ਪਰਿਵਾਰ ਨੂੰ, ਰੱਬ ਨਾ ਕਰੇ ਵੀ ਲੋੜ ਪਵੇ ਕਿਸੇ ਦੁੱਖ ਦੀ ਘੜੀ ਦੇ ਵਿੱਚ, ਉਹਨਾਂ ਦੇ ਕਿਸੇ ਮਰੀਜ਼ ਨੂੰ ਇਸ ਚੀਜ਼ ਦੀ ਲੋੜ ਪਵੇ, ਤਾਂ ਉਹ ਸਾਡੇ ਨਾਲ ਜੋ ਅਸੀਂ ਸਕਰੀਨ ਤੇ ਨੰਬਰ ਸ਼ੇਅਰ ਕਰਾਂਗੇ, ਉਹਦੇ ਤੇ ਸੰਪਰਕ ਕਰ ਸਕਦਾ ਹੈ ਤੇ ਉਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਆਪਣੀ ਲੋੜ ਅਨੁਸਾਰ ਜਦੋਂ ਤੁਹਾਨੂੰ ਜ਼ਰੂਰਤ ਹੋਵੇ ਇਹ ਬੈੱਡ ਔਰ ਵੀਲ ਚੇਅਰ ਸਾਡੇ ਤੋਂ ਪ੍ਰਾਪਤ ਕਰ ਸਕਦੇ ਹੋ। ਔਰ ਜਦੋਂ ਤੁਹਾਡਾ ਮਰੀਜ਼ ਸਿਹਤਯਾਬ ਹੋਵੇ ਤੇ ਇਹ ਚੀਜ਼ ਤੁਸੀਂ ਸਾਨੂੰ ਵਾਪਸ ਕਰ ਦਿਓ ਤਾਂ ਜੋ ਹੋਰ ਕਿਸੇ ਮਰੀਜ਼ ਨੂੰ ਲੋੜ ਦੇ ਸਮੇਂ ਇਹ ਚੀਜ਼ ਦਿੱਤੀ ਜਾ ਸਕੇ। ਸੋ ਅਸੀਂ ਆਪਣੇ ਜਿਹੜੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਪਹੁੰਚਾਓ ਤਾਂ ਜੋ ਜੋ ਇਹ ਸਹੂਲਤ ਹੈ ਮਰੀਜ਼ਾਂ ਨੂੰ ਜਿਨ੍ਹਾਂ ਦੀ ਲੋੜ ਪੂਰੀ ਹੋਏਗੀ ਇਹਨਾਂ ਚੀਜ਼ਾਂ ਨਾਲ, ਉਹ ਉਹਨਾਂ ਤੱਕ ਪਹੁੰਚ ਸਕੇ। ਧੰਨਵਾਦ।